ਤਤਪਰ ਰਹੇਗਾ। ਹੁਣ ਮੈਂ ਨਖੇਧੀ ਨਹੀਂ ਕਰਨਾ ਚਾਹੁੰਦਾ ਸੀ ਕਿਸੇ ਗੱਲ ਦੀ ਕਿਸੇ ਦੀ, ਕਿਉਂਕਿ ਸਾਡਾ ਇਹ ਕੰਮ ਸੀਗਾ ਕਿ ਆਫਤ ਦੇ ਸਮੇਂ ਅਸੀਂ ਸਾਰੇ ਰਲ ਮਿਲ ਕੇ, ਤੁਸੀਂ ਦੇਖਿਆ ਹੋਣਾ ਕਦੇ ਵੀ ਅਸੀਂ ਕੋਈ ਨੁਕਤਾਚੀਨੀ ਨਹੀਂ ਕੀਤੀ। ਆਫਤ ਦੇ ਸਮੇਂ, ਔਖੇ ਸਮੇਂ ਇਕਜੁੱਟ ਹੋ ਕੇ ਸਾਰਿਆਂ ਨੂੰ ਡਟ ਕੇ ਲੋਕਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ, ਨਾ ਕਿ ਕਿਸੇ ਦੀ ਨੁਕਤਾਚੀਨੀ ਕਰਨ ਦੀ ਲੋੜ ਹੈ। ਪਰ ਹੁਣ ਕਾਫੀ ਦੇਰ ਹੋ ਗਏ ਇਸ ਗੱਲ ਨੂੰ, ਸਰਕਾਰਾਂ ਆਪਣੀ ਪਿੱਠ ਥਪਥਪਾ ਰਹੀਆਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ, ਉਹਨਾਂ ਨੇ ਵੀ ਪਿੱਠ ਥਪਥਪਾਈ, ਉਹਨਾਂ ਨੇ ਕਿਹਾ ਕਿ ਮੈਂ ਸੋਲਾਂ ਸੌ ਕਰੋੜ ਰੁਪਇਆ ਦਿੰਦਾ। ਸੋ ਮੈਂ ਥੋੜਾ ਜਿਹਾ ਚਾਨਣ ਉਸ ਬਾਰੇ ਤੁਹਾਨੂੰ ਇਹ ਪਾਉਣਾ ਚਾਹੁੰਦਾ। ਜਿਹੜਾ ਭਾਖੜਾ ਡੈਮ ਹੈ, flood control, power generation, irrigation, ਇਹ ਤਿੰਨ ਚੀਜ਼ਾਂ ਵਾਸਤੇ ਬਣਾਇਆ ਗਿਆ ਹੈ। ਪਾਵਰ ਵਾਸਤੇ, ਇਰੀਗੇਸ਼ਨ ਵਾਸਤੇ ਤੇ ਫਲੱਡ ਕੰਟਰੋਲ ਕਰਨ ਵਾਸਤੇ। ਜਿਹੜਾ ਬੀਬੀਐਮ ਚੇਅਰਮੈਨ ਸੀਗਾ ਇਸ ਵਾਰ, ਉਹਨੇ ਜੂਨ 'ਚ ਉਹਨੂੰ ਪਤਾ ਲੱਗ ਗਿਆ ਸੀ, ਉਹਨੇ ਕਿਹਾ ਇਹ ਗੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੋਏਗੀ, ਯਾਨੀ ਕਿ ਸੌ ਪਰਸੈਂਟ ਤੋਂ ਵੀ ਪੰਜ ਪਰਸੈਂਟ ਵੱਧ। ਇਸ ਦੇ ਬਾਵਜੂਦ ਵੀ ਜੋ ਹਾਲਾਤ ਸਨ ਡੈਮ ਦੇ, ਇੱਕ ਐਮ ਡੀ ਡੀ ਐਲ ਹੁੰਦਾ ਹੈ, ਮਿਨੀਮਮ ਡਰਾ ਡਾਊਨ ਲੈਵਲ, ਇਹ ਚੌਦਾਂ ਸੌ ਸੱਠ ਫੁੱਟ ਤੱਕ ਹੁੰਦਾ ਹੈ। ਉੱਨੀ ਸੌ ਸਤੱਤਰ ਤੇ ਅਠੱਤਰ ਦੇ ਜੇ ਤੁਸੀਂ ਅੰਕੜੇ ਕੱਢ ਲਓ, ਇਹ ਚੌਦਾਂ ਸੌ ਤਰਵੰਜਾ ਫੀਟ ਤੋਂ ਲੈ ਕੇ ਚੌਦਾਂ ਸੌ ਤਰਵੰਜਾ ਸੀਗਾ ਉਦੋਂ ਵੀ ਡਾਊਨ ਚਲਾ ਗਿਆ ਸੀ ਲੈਵਲ ਭਾਖੜਾ ਦਾ ਪਾਣੀ ਦਾ, ਉੱਥੇ ਚੌਦਾਂ ਸੌ ਤਰਵੰਜਾ ਫੀਟ ਹੀ ਸੀਗਾ। ਲੇਕਿਨ ਇਸ ਵਾਰੀ ਸੋਲਾਂ ਸੌ ਫੁੱਟ ਸੀ, ਉਦੋਂ ਤੱਕ ਵੀ ਇਹਨਾਂ ਨੇ ਕਿਸੇ ਨੇ ਪਾਣੀ ਜਿਹੜਾ ਘਟਾਇਆ ਨਹੀਂਗਾ, ਯਾਨੀ ਕਿ ਹੌਲੀ ਹੌਲੀ ਪਾਣੀ ਛੱਡ ਦੇਣਾ ਚਾਹੀਦਾ ਸੀਗਾ। ਉੱਨੀ ਸੌ ਅਠੱਤਰ ਵਿੱਚ ਉਹਨੂੰ ਚੌਦਾਂ ਸੌ ਤਰਵੰਜਾ ਤੇ ਲਿਆਏ, ਲੇਕਿਨ ਇਹਨਾਂ ਨੇ ਉਹਦਾ ਲੈਵਲ ਇਸ ਵਾਰੀ ਸੋਲਾਂ ਸੌ ਰੱਖਿਆ। ਜਦਕਿ ਪ੍ਰੈਡਿਕਸ਼ਨ ਇਹ ਸੀ ਕਿ ਇੱਕ ਸੌ ਪੰਜ ਪਰਸੈਂਟ ਜਿਹੜੀ ਮੌਨਸੂਨ ਵੱਧ ਹੈਗੀ ਹੈ। ਔਰ ਸਾਡੇ ਕੁਝ ਵਿਅਕਤੀ ਪਾਕ ਉੱਥੇ ਗਏ ਸੀ ਡੈਮ ਤੇ, ਜਿਹਦਾ ਨਾਮ ਹਰਦੀਪ ਸਿੰਘ ਕਿੰਗਰਾ ਸੀ I R S, ਛੇ ਅੱਠ ਦੋ ਹਜ਼ਾਰ ਪੱਚੀ ਨੂੰ ਆ ਪਿੱਛੇ ਜੇ, ਉਦੋਂ ਜਿਹੜਾ ਲੈਵਲ ਸੀਗਾ ਉਦੋਂ ਸੋਲਾਂ ਸੌ ਪੈਂਤੀ ਲੈਵਲ ਸੀਗਾ ਉੱਥੇ ਫੀਟ, ਕਿ ਪਾਣੀ ਇੰਨਾ ਜ਼ਿਆਦਾ ਸੀਗਾ, ਜਦ ਕਿ ਪ੍ਰੈਡਿਕਸ਼ਨ ਇਹ ਸੀ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੋਣੀ ਹੈ। ਤੇ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਇਹ ਲੈਵਲ ਵੱਧ ਕੇ ਸੋਲਾਂ ਸੌ ਬਹੱਤਰ ਫੀਟ ਹੋ ਗਿਆ।
ਜਦੋਂ ਸੋਲਾਂ ਸੌ ਬਹੱਤਰ ਹੋ ਗਿਆ ਤੇ ਫੇਰ ਇੱਕਦਮ ਘਬਰਾਹਟ ਚ ਆ ਗਏ ਤੇ ਸੋਲਾਂ ਸੌ ਅਠੱਤਰ ਤੇ ਇਹਨਾਂ ਨੇ ਪਾਣੀ ਰਿਲੀਜ਼ ਕਰਤਾ ਬਿਨਾਂ ਕਿਸੇ ਨੂੰ ਇਤਲਾਹ ਦਿੱਤੇ। ਜਦ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਉੱਨੀ ਸੌ ਸਤੱਤਰ ਅਠੱਤਰ ਦੀ ਗੱਲ ਕਰੀਏ ਤਾਂ ਲੈਵਲ ਘਟਾ ਕੇ ਚੌਦਾਂ ਸੌ ਤਰਵੰਜਾ ਤੇ ਰੱਖਣਾ ਚਾਹੀਦਾ ਸੀ ਇਹਨਾਂ ਨੂੰ, ਜਿਹੜਾ ਇਹ ਸੋਲਾਂ ਸੌ ਤੇ ਰੱਖੀ ਬੈਠੇ ਸੀ। ਪਹਿਲਾਂ ਹੀ ਜੇ ਪਾਣੀ ਘਟਾ ਕੇ ਲੈਵਲ ਰੱਖਦੇ ਤਾਂ ਸ਼ਾਇਦ ਇੰਨੀ ਤਬਾਹੀ ਨਾ ਹੁੰਦੀ। ਤੇ ਸੋਲਾਂ ਸੌ ਅਠੱਤਰ ਤੇ ਜਾ ਕੇ ਇਹਨਾਂ ਨੇ ਪਾਣੀ ਬਿਨਾਂ ਦੱਸੇ, ਲੋਕਾਂ ਨੂੰ ਚੇਤਾਵਨੀ ਦਿੱਤੀ, ਅਚਨਚੇਤ ਪਾਣੀ ਛੱਡਤਾ, ਜਿਹਦੇ ਨਾਲ ਪੰਜਾਬ ਰੁੜ ਗਿਆ। ਉੱਨੀ ਸੌ ਅਠਾਸੀ ਦੀ ਲੋਕ ਗੱਲ ਕਰਦੇ ਐ, ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸਨ, ਇਸ ਤੋਂ ਘੱਟ ਸਨ। ਉਦੋਂ ਜਦੋਂ ਛੱਡਣਾ ਹੀ ਸੀ ਫਿਰ ਥੋੜਾ ਤਵੱਜੋ ਦੇ ਕੇ ਪਾਣੀ ਛੱਡ, ਉਦੋਂ ਸੋਲਾਂ ਸੌ ਸਤਾਸੀ ਪੁਆਇੰਟ ਪਚਵੰਜਾ ਤੇ ਪਾਣੀ ਛੱਡਿਆ ਗਿਆ, ਇਸ ਵਾਰੀ ਸੋਲਾਂ ਸੌ ਅਠੱਤਰ ਤੇ ਛੱਡਤਾ। ਜਦੋਂ ਪਾਣੀ ਛੱਡਣ ਲੱਗੇ ਉਦੋਂ ਬਈ ਵੇਟ ਕਰ ਲਓ, ਥੋੜਾ ਇਤਲਾਹ ਦਿਓ, ਹੌਲੀ ਹੌਲੀ ਪਾਣੀ ਛੱਡ ਦਿਓ। ਉਦੋਂ ਵੀ ਤੁਸੀਂ ਕਾਹਲੀ ਕਰ ਗਏ। ਜਦੋਂ ਪਾਣੀ ਰਿਲੀਜ਼ ਕਰਨਾ ਸੀ ਪਹਿਲਾਂ, ਉਦੋਂ ਚੌਦਾਂ ਸੌ ਤਰਵੰਜਾ ਤੇ ਰਿਲੀਜ਼ ਕਰਦੇ, ਤੁਸੀਂ ਸੋਲਾਂ ਸੌ ਅਠੱਤਰ ਤੱਕ ਵੇਟ ਕਿਉਂ ਕਰੀ ਗਏ? ਸੋ ਕਹਿਣ ਦਾ ਮਤਲਬ ਇਹ ਮੈਨ ਮੇਡ ਡਿਜ਼ਾਸਟਰ ਹੈ। ਅਗਰ ਸਰਕਾਰਾਂ ਦੀ ਇਸ 'ਚ ਨਲਾਇਕੀ ਨਾ ਹੁੰਦੀ ਤਾਂ ਅੱਜ ਨੁਕਸਾਨ ਪੱਚੀ ਪਰਸੈਂਟ ਹੀ ਸਾਡਾ ਹੋਣਾ ਸੀਗਾ। ਇਸ ਤੋਂ ਵੱਧ ਪੰਜਾਬ ਦਾ ਨੁਕਸਾਨ ਮੇਰੇ ਦੋਸਤੋ ਹੋਣਾ ਨਹੀਂ ਸੀਗਾ। ਹੁਣ ਆਪਾਂ ਗੱਲ ਕਰ ਲਈਏ ਜਿਹੜਾ ਪ੍ਰਧਾਨ ਮੰਤਰੀ, ਲੰਮਾ ਚੌੜਾ ਕੰਮ ਹੈ, ਪ੍ਰੈਸ ਕਾਨਫਰੰਸ ਸਾਰੀਆਂ ਗੱਲਾਂ ਨਹੀਂ ਮੈਂ ਦੱਸ ਸਕਦਾ। ਹੁਣ ਪ੍ਰਧਾਨ ਮੰਤਰੀ ਜੀ ਆਏ, ਸਰਕਾਰ ਤਾਂ ਕਿਤੇ ਦਿਖੀ ਨਹੀਂ, ਮਾਨ ਸਾਹਿਬ ਬਿਮਾਰ ਹੋ ਗਏ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਗਈ, ਮੁੱਖ ਮੰਤਰੀ ਮੁਕੰਮਲ ਤੌਰ ਤੇ ਫੇਲ ਹੋ ਗਿਆ, ਇਰੀਗੇਸ਼ਨ ਡਿਪਾਰਟਮੈਂਟ ਤਤਪਰ ਰਹੇਗਾ। ਹੁਣ ਮੈਂ ਨਖੇਧੀ ਨਹੀਂ ਕਰਨਾ ਚਾਹੁੰਦਾ ਸੀ ਕਿਸੇ ਗੱਲ ਦੀ ਕਿਸੇ ਦੀ, ਕਿਉਂਕਿ ਸਾਡਾ ਇਹ ਕੰਮ ਸੀਗਾ ਕਿ ਆਫਤ ਦੇ ਸਮੇਂ ਅਸੀਂ ਸਾਰੇ ਰਲ ਮਿਲ ਕੇ, ਤੁਸੀਂ ਦੇਖਿਆ ਹੋਣਾ ਕਦੇ ਵੀ ਅਸੀਂ ਕੋਈ ਨੁਕਤਾਚੀਨੀ ਨਹੀਂ ਕੀਤੀ। ਆਫਤ ਦੇ ਸਮੇਂ, ਔਖੇ ਸਮੇਂ ਇਕਜੁੱਟ ਹੋ ਕੇ ਸਾਰਿਆਂ ਨੂੰ ਡਟ ਕੇ ਲੋਕਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ, ਨਾ ਕਿ ਕਿਸੇ ਦੀ ਨੁਕਤਾਚੀਨੀ ਕਰਨ ਦੀ ਲੋੜ ਹੈ। ਪਰ ਹੁਣ ਕਾਫੀ ਦੇਰ ਹੋ ਗਏ ਇਸ ਗੱਲ ਨੂੰ, ਸਰਕਾਰਾਂ ਆਪਣੀ ਪਿੱਠ ਥਪਥਪਾ ਰਹੀਆਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ, ਉਹਨਾਂ ਨੇ ਵੀ ਪਿੱਠ ਥਪਥਪਾਈ, ਉਹਨਾਂ ਨੇ ਕਿਹਾ ਕਿ ਮੈਂ ਸੋਲਾਂ ਸੌ ਕਰੋੜ ਰੁਪਇਆ ਦਿੰਦਾ। ਸੋ ਮੈਂ ਥੋੜਾ ਜਿਹਾ ਚਾਨਣ ਉਸ ਬਾਰੇ ਤੁਹਾਨੂੰ ਇਹ ਪਾਉਣਾ ਚਾਹੁੰਦਾ।
ਜਿਹੜਾ ਭਾਖੜਾ ਡੈਮ ਹੈ, flood control, power generation, irrigation, ਇਹ ਤਿੰਨ ਚੀਜ਼ਾਂ ਵਾਸਤੇ ਬਣਾਇਆ ਗਿਆ ਹੈ: ਪਾਵਰ ਵਾਸਤੇ, ਇਰੀਗੇਸ਼ਨ ਵਾਸਤੇ ਤੇ ਫਲੱਡ ਕੰਟਰੋਲ ਕਰਨ ਵਾਸਤੇ। ਜਿਹੜਾ ਬੀਬੀਐਮ ਚੇਅਰਮੈਨ ਸੀਗਾ ਇਸ ਵਾਰ, ਉਹਨੇ ਜੂਨ 'ਚ ਉਹਨੂੰ ਪਤਾ ਲੱਗ ਗਿਆ ਸੀ, ਉਹਨੇ ਕਿਹਾ ਇਹ ਗੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੋਏਗੀ, ਯਾਨੀ ਕਿ ਸੌ ਪਰਸੈਂਟ ਤੋਂ ਵੀ ਪੰਜ ਪਰਸੈਂਟ ਵੱਧ। ਇਸ ਦੇ ਬਾਵਜੂਦ ਵੀ ਜੋ ਹਾਲਾਤ ਸਨ ਡੈਮ ਦੇ, ਇੱਕ ਐਮਡੀਡੀਐਲ ਹੁੰਦਾ ਹੈ, ਮਿਨੀਮਮ ਡਰਾ ਡਾਊਨ ਲੈਵਲ, ਇਹ ਚੌਦਾਂ ਸੌ ਸੱਠ ਫੁੱਟ ਤੱਕ ਹੁੰਦਾ ਹੈ। ਉੱਨੀ ਸੌ ਸਤੱਤਰ ਤੇ ਅਠੱਤਰ ਦੇ ਜੇ ਤੁਸੀਂ ਅੰਕੜੇ ਕੱਢ ਲਓ, ਇਹ ਚੌਦਾਂ ਸੌ ਤਰਵੰਜਾ ਫੀਟ ਤੋਂ ਲੈ ਕੇ, ਚੌਦਾਂ ਸੌ ਤਰਵੰਜਾ ਸੀਗਾ ਉਦੋਂ ਵੀ ਡਾਊਨ ਚਲਾ ਗਿਆ ਸੀ ਲੈਵਲ ਭਾਖੜਾ ਦਾ ਪਾਣੀ ਦਾ, ਉੱਥੇ ਚੌਦਾਂ ਸੌ ਤਰਵੰਜਾ ਫੀਟ ਹੀ ਸੀਗਾ। ਲੇਕਿਨ ਇਸ ਵਾਰੀ ਸੋਲਾਂ ਸੌ ਫੁੱਟ ਸੀ, ਉਦੋਂ ਤੱਕ ਵੀ ਇਹਨਾਂ ਨੇ ਕਿਸੇ ਨੇ ਪਾਣੀ ਜਿਹੜਾ ਘਟਾਇਆ ਨਹੀਂਗਾ, ਯਾਨੀ ਕਿ ਹੌਲੀ ਹੌਲੀ ਪਾਣੀ ਛੱਡ ਦੇਣਾ ਚਾਹੀਦਾ ਸੀਗਾ। ਉੱਨੀ ਸੌ ਅਠੱਤਰ ਵਿੱਚ ਉਹਨੂੰ ਚੌਦਾਂ ਸੌ ਤਰਵੰਜਾ ਤੇ ਲਿਆਏ, ਲੇਕਿਨ ਇਹਨਾਂ ਨੇ ਉਹਦਾ ਲੈਵਲ ਇਸ ਵਾਰੀ ਸੋਲਾਂ ਸੌ ਰੱਖਿਆ, ਜਦਕਿ ਪ੍ਰੈਡਿਕਸ਼ਨ ਇਹ ਸੀ ਕਿ ਇੱਕ ਸੌ ਪੰਜ ਪਰਸੈਂਟ ਜਿਹੜੀ ਮੌਨਸੂਨ ਵੱਧ ਹੈਗੀ ਹੈ। ਔਰ ਸਾਡੇ ਕੁਝ ਵਿਅਕਤੀ ਪਾਕ ਉੱਥੇ ਗਏ ਸੀ ਡੈਮ ਤੇ, ਜਿਹਦਾ ਨਾਮ ਹਰਦੀਪ ਸਿੰਘ ਕਿੰਗਰਾ ਸੀ I R S, ਛੇ ਅੱਠ ਦੋ ਹਜ਼ਾਰ ਪੱਚੀ ਨੂੰ ਆ ਪਿੱਛੇ ਜੇ, ਉਦੋਂ ਜਿਹੜਾ ਲੈਵਲ ਸੀਗਾ ਉਦੋਂ ਸੋਲਾਂ ਸੌ ਪੈਂਤੀ ਲੈਵਲ ਸੀਗਾ ਉੱਥੇ ਫੀ ਕਿ ਪਾਣੀ ਇੰਨਾ ਜ਼ਿਆਦਾ ਸੀਗਾ, ਜਦ ਕਿ ਪ੍ਰੈਡਿਕਸ਼ਨ ਇਹ ਸੀ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੋਣੀ ਹੈ। ਤੇ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਇਹ ਲੈਵਲ ਵੱਧ ਕੇ ਸੋਲਾਂ ਸੌ ਬਹੱਤਰ ਫੀਟ ਹੋ ਗਿਆ। ਜਦੋਂ ਸੋਲਾਂ ਸੌ ਬਹੱਤਰ ਹੋ ਗਿਆ ਤੇ ਫੇਰ ਇੱਕਦਮ ਘਬਰਾਹਟ ਚ ਆ ਗਏ ਤੇ ਸੋਲਾਂ ਸੌ ਅਠੱਤਰ ਤੇ ਇਹਨਾਂ ਨੇ ਪਾਣੀ ਰਿਲੀਜ਼ ਕਰਤਾ ਬਿਨਾਂ ਕਿਸੇ ਨੂੰ ਇਤਲਾਹ ਦਿੱਤੇ। ਜਦ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਉੱਨੀ ਸੌ ਸਤੱਤਰ ਅਠੱਤਰ ਦੀ ਗੱਲ ਕਰੀਏ ਤਾਂ ਲੈਵਲ ਘਟਾ ਕੇ ਚੌਦਾਂ ਸੌ ਤਰਵੰਜਾ ਤੇ ਰੱਖਣਾ ਚਾਹੀਦਾ ਸੀ ਇਹਨਾਂ ਨੂੰ, ਜਿਹੜਾ ਇਹ ਸੋਲਾਂ ਸੌ ਤੇ ਰੱਖੀ ਬੈਠੇ ਸੀ। ਪਹਿਲਾਂ ਹੀ ਜੇ ਪਾਣੀ ਘਟਾ ਕੇ ਲੈਵਲ ਰੱਖਦੇ ਤਾਂ ਸ਼ਾਇਦ ਇੰਨੀ ਤਬਾਹੀ ਨਾ ਹੁੰਦੀ। ਤੇ ਸੋਲਾਂ ਸੌ ਅਠੱਤਰ ਤੇ ਜਾ ਕੇ ਇਹਨਾਂ ਨੇ ਪਾਣੀ ਬਿਨਾਂ ਦੱਸੇ, ਲੋਕਾਂ ਨੂੰ ਚੇਤਾਵਨੀ ਦਿੱਤੀ, ਅਚਨਚੇਤ ਪਾਣੀ ਛੱਡਤਾ, ਜਿਹਦੇ ਨਾਲ ਪੰਜਾਬ ਰੁੜ ਗਿਆ। ਉੱਨੀ ਸੌ ਅਠਾਸੀ ਦੀ ਲੋਕ ਗੱਲ ਕਰਦੇ ਐ, ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸਨ, ਇਸ ਤੋਂ ਘੱਟ ਸਨ ਉਦੋਂ। ਜਦੋਂ ਛੱਡਣਾ ਹੀ ਸੀ ਫਿਰ ਥੋੜਾ ਤਵੱਜੋ ਦੇ ਕੇ ਪਾਣੀ ਛੱਡ, ਉਦੋਂ ਸੋਲਾਂ ਸੌ ਸਤਾਸੀ ਪੁਆਇੰਟ ਪਚਵੰਜਾ ਤੇ ਪਾਣੀ ਛੱਡਿਆ ਗਿਆ, ਇਸ ਵਾਰੀ ਸੋਲਾਂ ਸੌ ਅਠੱਤਰ ਤੇ ਛੱਡਤਾ। ਜਦੋਂ ਪਾਣੀ ਛੱਡਣ ਲੱਗੇ ਉਦੋਂ ਬਈ ਵੇਟ ਕਰ ਲਓ, ਥੋੜਾ ਇਤਲਾਹ ਦਿਓ, ਹੌਲੀ ਹੌਲੀ ਪਾਣੀ ਛੱਡ ਦਿਓ। ਉਦੋਂ ਵੀ ਤੁਸੀਂ ਕਾਹਲੀ ਕਰ ਗਏ। ਜਦੋਂ ਪਾਣੀ ਰਿਲੀਜ਼ ਕਰਨਾ ਸੀ ਪਹਿਲਾਂ ਉਦੋਂ ਚੌਦਾਂ ਸੌ ਤਰਵੰਜਾ ਤੇ ਰਿਲੀਜ਼ ਕਰਦੇ, ਤੁਸੀਂ ਸੋਲਾਂ ਸੌ ਅਠੱਤਰ ਤੱਕ ਵੇਟ ਕਿਉਂ ਕਰੀ ਗਏ? ਸੋ ਕਹਿਣ ਦਾ ਮਤਲਬ ਇਹ ਮੈਨ ਮੇਡ ਡਿਜ਼ਾਸਟਰ ਹੈ। ਅਗਰ ਸਰਕਾਰਾਂ ਦੀ ਇਸ 'ਚ ਨਲਾਇਕੀ ਨਾ ਹੁੰਦੀ ਤਾਂ ਅੱਜ ਨੁਕਸਾਨ ਪੱਚੀ ਪਰਸੈਂਟ ਹੀ ਸਾਡਾ ਹੋਣਾ ਸੀਗਾ। ਇਸ ਤੋਂ ਵੱਧ ਪੰਜਾਬ ਦਾ ਨੁਕਸਾਨ ਮੇਰੇ ਦੋਸਤੋ ਹੋਣਾ ਨਹੀਂ ਸੀਗਾ। ਹੁਣ ਆਪਾਂ ਗੱਲ ਕਰ ਲਈਏ ਜਿਹੜਾ ਪ੍ਰਧਾਨ ਮੰਤਰੀ, ਲੰਮਾ ਚੌੜਾ ਕੰਮ ਹੈ, ਪ੍ਰੈਸ ਕਾਨਫਰੰਸ, ਸਾਰੀਆਂ ਗੱਲਾਂ ਨਹੀਂ ਮੈਂ ਦੱਸ ਸਕਦਾ। ਹੁਣ ਪ੍ਰਧਾਨ ਮੰਤਰੀ ਜੀ ਆਏ, ਸਰਕਾਰ ਤਾਂ ਕਿਤੇ ਦਿਖੀ ਨਹੀਂ। ਮਾਨ ਸਾਹਿਬ ਬਿਮਾਰ ਹੋ ਗਏ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਲੇਕਿਨ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਗਈ, ਮੁੱਖ ਮੰਤਰੀ ਮੁਕੰਮਲ ਤੌਰ ਤੇ ਫੇਲ ਹੋ ਗਿਆ, ਇਰੀਗੇਸ਼ਨ ਡਿਪਾਰਟਮੈਂਟ।